ਕਰਦੀ ਆ ਕੁੜੇ? ਹਾਂ,
ਕੁਛ ਨਹੀਂ ਮੰਮੀ, ਫੜਾ ਮੈਂ ਮੁਰੱਬਾ ਪਾਉਂਦੀ ਸੀਗੀ।
ਪਾਉਂਦੀ ਸੀ ਰੱਬਾ ਇਹ।
ਹੋ।
ਅਮਨ,
ਹਾਂਜੀ ਦੀਦੀ।
ਕੀ ਹੋ ਗਿਆ? ਤੂੰ ਐ ਭੱਜੀ ਜੀ ਕਾਹਤੋਂ ਆਈ ਸੀ?
ਮੈਂ ਪਤਾ ਨਹੀਂ ਕਾਹਤੋਂ ਉਲਟੀ ਜਿਹੀ ਆ ਗਈ ਮੈਨੂੰ, ਮੈਂ ਚਾਹ ਪੀ ਕੇ ਹਟੀ ਸੀਗੀ।
ਓਹੋ ਕਮਲੀਏ, ਤੂੰ ਕੁਛ ਉਲਟਾ ਸਿੱਧਾ ਤਾਂ ਨਹੀਂ ਖਾ ਲਿਆ?
ਨਹੀਂ ਦੀਦੀ, ਕੁਛ ਨਹੀਂ ਖਾਧਾ ਪੀਤਾ ਮੈਂ।
ਹੁਣ ਤਾਂ ਠੀਕ ਆ ਸਿਹਤ ਤੇਰੀ?
ਹਾਂ, ਬਸ ਥੋੜ੍ਹੇ ਥੋੜ੍ਹੇ ਨਾ ਚੱਕਰ ਜਿਹੇ ਪਤਾ ਨਹੀਂ ਕਿਉਂ ਆਉਣ ਲੱਗ ਗਏ ਮੈਨੂੰ ਇੱਕੋ ਦਮ ਜੇ।
ਓਹੋ, ਤੈਨੂੰ ਕਿੰਨੀ ਵਾਰ ਕਿਹਾ ਮਾੜਾ ਜਿਹਾ ਕੱਪੜੇ ਲੀੜੇ ਦਾ ਵੀ ਧਿਆਨ ਰੱਖਿਆ ਕਰ, ਹੁਣ ਠੰਡ ਹੋ ਗਈ। ਸਵੇਰੇ ਇੱਕ ਤਾਂ ਤੂੰ ਸਿਰ ਤੇ ਨਹੀਂ ਕੁਛ ਲੈਂਦੀ ਹੈਗੀ।
ਕੋਈ ਨਾ ਦੀਦੀ, ਮੈਂ ਹਾਂ ਹਾਂ ਠੀਕ ਹੈ ਮੈਂ।
ਹੁਣ ਠੀਕ ਆ?
ਕੀ ਉੱਥੇ ਸਿਰਜਾ ਜੋੜੀ ਖੜੀਆਂ, ਆਈ ਨਹੀਂ ਹੈਗਾ ਕੋਈ ਕੰਮ ਧੰਦਾ ਕਰ ਲਗੇ ਵੀ ਹੁਣ ਟਾਈਮ ਨਹੀਂ ਆ, ਬਿੰਦ ਝੱਟ ਨੂੰ ਕੱਖਾਂ ਦਾ ਟਾਈਮ ਹੋ ਜੂ, ਕੋਈ ਲੀੜੇ ਮਸ਼ੀਨ ਚੋਂ ਕੱਢ ਕੇ ਸੁੱਕਣੇ ਪਾ ਲਓ। ਪਤਾ ਨਹੀਂ ਕੀ ਕਰੀ ਜਾਂਦੀਆਂ ਆਹ, ਪਤਾ ਨਹੀਂ ਕਿਵੇਂ ਆਏ ਜੇ ਹੋਈ ਆਉਂਦੀ ਆ।
ਮੰਜੀ ਤੇ ਬਹਿ ਜਾਂਦੀ, ਦੋ ਮਿੰਟ ਰੈਸਟ ਕਰ ਲੈਂਦੀ।
ਚੱਲ ਠੀਕ ਆ, ਚੱਲ ਤੂੰ ਆਪਦਾ ਧਿਆਨ ਰੱਖ, ਚੱਲ ਜਾ, ਮੈਂ ਮਾਂ ਨਾਲ ਗੱਲ ਕਰਦੀ ਹਾਂ। ਲੈ, ਇਹ ਕਮਲੀ ਨੂੰ ਮੈਨੂੰ ਲੱਗਦਾ ਠੰਡ ਲੱਗ ਗਈ ਹੋਊਗੀ, ਤਾਂ ਹੀ ਉਲਟੀਆਂ ਕਰਦੀ ਫਿਰਦੀ ਆ। ਹੁਣ ਬਥੇਰਾ ਸਮਝਾਉਂਦੀ ਹੁੰਦੀ ਆ ਵੀ ਕੁੜੀਏ ਹੁਣ ਠੰਡ ਹੋ ਗਈ, ਸਵੇਰੇ ਕੋਟੀ ਕੋਟੀ ਟੋਪੀ ਟੋਪੀ ਲੈ ਕੇ ਨਿਕਲਿਆ ਕਰ, ਪਰ ਮੰਨਦੀ ਨਹੀਂ। ਕੀ ਕਰਿਆ ਜਾਵੇ ਇਹਦਾ? ਹੁਣ ਦੇਖ ਉਲਟੀਆਂ ਕਰਦੀ ਫਿਰਦੀ ਆ। ਹੁਣ ਜੇ ਮਾਂ ਨੂੰ ਕਹੂੰਗੀ ਵੀ ਦਵਾਈ ਦਵਾ ਲਿਆ, ਉਹਨੇ ਕਿਹੜਾ ਮੇਰੀ ਗੱਲ ਮੰਨਣੀ ਆ, ਉਹ ਤਾਂ ਆਪਦੀ ਚਲਾਉਂਦੀ ਆ। ਚੱਲ ਦੇਖਦੀ ਆ, ਘਰੇ ਕੋਈ ਗੋਲੀ ਪਈ ਹੋਊਗੀ, ਉਹੀ ਦੇ ਦਿੰਦੀ ਆ।
ਵੀਹ ਵਾਰੀ ਆਖਿਆ ਭਾਈ ਸਿਰ ਢੱਕ ਲਿਆ ਕਰ। ਕੀ ਹੋ ਗਿਆ ਕੁੜੇ? ਹਾਂ ਜੀ ਆਉਣੀ ਆ ਹੋਈ ਬੰਬਲੀ ਜੀ।
ਕੁਛ ਨਹੀਂ ਮੰਮੀ, ਚਾਹ ਪੀ ਕੇ ਹਟੀ ਸੀ, ਉਲਟੀ ਜਿਹੀ ਆ ਗਈ, ਨਾਲੇ ਥੋੜ੍ਹੇ ਥੋੜ੍ਹੇ ਚੱਕਰ ਜਿਹੇ ਆਈ ਜਾਂਦੇ ਨੇ।
ਤੇ ਤੈਨੂੰ ਕੋਈ ਸੌ ਵਾਰੀ ਕਹਿਦਾ ਮੈਂ ਵੀ ਭਾਈ ਉੱਤੇ ਝਾਟਾ ਢੱਕ ਲਿਆ ਕਰ, ਕਿਸੇ ਵੇਲੇ ਨੂੰ ਢੱਕਦੀ ਕੋਈ ਨਹੀਂ। ਗਰਮੀ ਦਾ ਮਹੀਨਾ ਇਹ, ਸਿਆਲ ਹੈ।
ਕੋਈ ਨਾ ਮੰਮੀ ਜੀ, ਤਾਂ
ਠੰਡ ਲੱਗ ਗਈ ਹੋਣੀ ਆ। ਕੋਈ ਨੀ ਕਿ ਮੰਮੀ ਜੀ ਢੱਕ ਲੈਣੀ ਆ। ਡਾਕਟਰ ਤੇ ਚੱਲ ਗਏ ਹੁਣ?
ਜਾਇਓ ਨਾ ਮੰਮਾ।
ਹੋਰ ਫਿਰ ਤੁਰ ਕੇ ਹੀ ਜਾਣਾ ਪਊ ਹੁਣ ਆਪਾਂ ਨੂੰ ਤਾਂ।
ਤੁਰਿਆ ਨਹੀਂ ਜਾਂਦਾ ਮੰਮਾ, ਚੱਕਰ ਆਈ ਜਾਂਦੇ ਨੇ।
ਫਿਰ ਫਿਰ ਆ ਜਾਣ ਦੇ ਮੁੰਡੇ ਨੂੰ, ਫਿਰ ਉਹਦੇ ਨਾਲ ਵਗ ਜੀ। ਹੋਰ ਤਾਂ ਹੁਣ ਮੇਰੇ ਕੋਈ ਸਾਰੇ ਨਹੀਂ, ਮੈਂ ਤਾਂ ਹੁਣ ਤੈਨੂੰ ਤੁਰ ਕੇ ਤਾਂ ਮੈਂ ਲੈ ਜਾਨੀ ਆ ਭਾਈ।
ਚਲੋ ਹੌਲੀ ਹੌਲੀ ਤੁਰੇ ਚੱਲਦੇ ਆ।
ਹੌਲੀ ਹੌਲੀ ਤੁਰਨਾ ਚੱਲਾਂਗੀਆਂ। ਹੋਰ ਵੀ ਕੁਛ ਦੁਖਦਾ?
ਨਹੀਂ, ਬਸ ਚੱਕਰ ਤੇ ਉਲਟੀਆਂ ਹੀ ਆਈ ਜਾਂਦੀਆਂ ਨੇ।
ਹੁਣ ਨਹੀਂ ਹੋਣੀ ਆ।
ਹਾਂ।
ਭਾਈ ਠੰਡ ਲੱਗ ਗਈ ਹੋਣੀ ਆ, ਮੰਨਦੀਆਂ ਨੀ ਤੁਸੀਂ। ਉਹ ਦੇਖ ਲੈ, ਉਹ ਵੱਡੀ ਝਾਟਾ ਨੰਗਾ ਲਈ ਫਿਰਦੀ ਰਹਿੰਦੀ ਆ, ਤੂੰ ਨੀ ਢੱਕਦੀ। ਪਾਊ ਉਹ ਵੀ ਤੂੰ ਕੀ ਪਈ ਆ? ਮਾੜਾ ਮੋਟਾ ਐਂ ਤਾਂ ਪਰਹੇਜ ਰੱਖਣਾ ਚਾਹੀਦਾ ਵੀ ਹਾਂ ਠੰਡ ਹੈ, ਹੁਣ ਅਸੀਂ ਲੀੜਾ ਲੱਤਾ ਮੋਟਾ ਪਾ ਕੇ ਰੱਖੀਏ। ਚੱਲ ਖੜੀ ਹੋ, ਲੈ ਕੇ ਚੱਲਾਂ। ਆ ਸਿਰ ਢੱਕ ਲੈ, ਹੁਣ ਪਿੰਡ ਵਿੱਚ ਦੀ ਆਈ ਜਾਵੇਂਗੀ? ਸਿਰ ਢੱਕਣ ਤੋਂ ਤਾਂ ਜਾਏ ਵੱਡੀਆਂ ਨੂੰ ਇੰਨਾ ਡਰ ਲੱਗਦਾ, ਘੁੰਡ ਤੇ ਕਿੱਥੋਂ ਕੱਢ ਲੈਣੀ ਆ ਜਦੋਂ ਸਿਰ ਹੀ ਨਹੀਂ ਢੱਕ ਸਕਦੀਆਂ। ਚੱਲ ਖੜੀ ਹੋ।
ਲੈ ਕੁੜੇ, ਮੈਂ ਵੀ ਨਾ ਪਾਣੀ ਜਿਹਾ ਗਰਮ ਧਰਦਾ, ਆ ਕੇ ਨਹਾਊਗਾ।
ਅਮਨ, ਓਏ ਅਮਨ, ਆ ਭਾਬੀ ਅਮਨ ਕਿੱਧਰ ਗਈ?
ਆ ਬਈ ਉਹ ਤਾਂ ਨਾ ਹੈ ਨੀ ਗੀ, ਉਹ ਤਾਂ ਉਹਨਾਂ ਨੇ ਕਿੱਥੇ ਜਾਣਾ ਸੀ, ਆ ਉਲਟੀਆਂ ਜਿਹੀਆਂ ਕਰਦੀ ਫਿਰਦੀ ਸੀਗੀ ਅਮਨ, ਤੇ ਮਾਂ ਉਹਨੂੰ ਨਾ ਡਾਕਟਰ ਦੇ ਲੈ ਕੇ ਚਲੀ ਗਈ।
ਕਿੱਥੇ ਗਏ ਆ? ਠੀਕ ਆ।
ਹਾਂ, ਉਹ ਕੀ ਪਤਾ ਭਾਈ ਹੁਣ ਉਲਟੀਆਂ ਸਿੱਧੀਆਂ ਕੋਈ ਚੀਜ਼ਾਂ ਖਾ ਲੈਂਦੇ ਆ ਹਨਾ, ਨਹੀਂ ਰਹਿ ਜਾਂਦਾ, ਤੈਨੂੰ ਪਤਾ ਹੀ ਆ ਖਾਧਾ ਜਾਂਦਾ ਕੁਛ ਨਾ ਕੁਛ।
ਇੱਕ ਮੌਸਮ ਵੀ ਨੀ ਠੀਕ ਕਰੇਗਾ।
ਮੌਸਮ ਵੀ ਠੀਕ, ਪਰ ਮੈਂ ਇੱਕ ਗੱਲ ਐ ਸੋਚੀ ਜਾਂਦੀ ਆ ਕਮਲਿਆ, ਵੀ ਕਿਤੇ ਉਹ ਪ੍ਰੈਗਨੈਂਟ ਹੀ ਨਾ ਹੋਵੇ, ਪਰਮਾਤਮਾ ਨੇ ਆਪਦੀ ਸੁਣ ਲਈ ਹੋਵੇ।
ਓਏ ਇਹ ਤਾਂ ਫਿਰ ਬਾਹਲੀ ਖੁਸ਼ੀ ਵਾਲੀ ਗੱਲ ਆ।
ਹਾਂ, ਖੁਸ਼ੀ ਵਾਲੀ ਗੱਲ ਤਾਂ ਹੈਗੀ ਆ, ਮੈਂ ਤਾਂ ਮਨੇ ਮਨ ਆਹੀ ਸੋਚੀ ਜਾਂਦੀ ਸੀ ਵੀ ਸ਼ੁਕਰ ਆ ਪਰਮਾਤਮਾ, ਮੈਨੂੰ ਤਾਂ ਨਹੀਂ ਰੱਬ ਨੇ ਬੱਚਾ ਦਿੱਤਾ, ਵੀ ਚੱਲ ਪਰਮਾਤਮਾ ਨੇ ਉਹਦੀ ਤਾਂ ਸੁਣ ਲਈ, ਉਹਦੀ ਤਾਂ ਕੁੱਖ ਹਰੀ ਹੋ ਗਈ।
ਤੇ ਹੋਰ ਭਾਬੀ,
ਹਾਂ, ਚੱਲ ਦੇਖਦੇ ਆ ਹੁਣ ਮਾਂ ਆਊਗੀ, ਮੈਂ ਤਾਂ ਉਡੀਕੀ ਜਾਂਦੀ ਆ ਵੀ ਜੇ ਮਾਂ ਆਵੇ ਤਾਂ ਆਪਾਂ ਨੂੰ ਕੋਈ ਖੁਸ਼ਖਬਰੀ ਸੁਣਾਵੇ।
ਕਿੰਨਾ ਕੁ ਟਾਈਮ ਹੋ ਗਿਆ ਗਿਆ ਨੂੰ?
ਹੋ ਗਿਆ ਅੱਧਾ ਪੌਣਾ ਘੰਟਾ।
ਫਿਰ ਤਾਂ ਹੁੰਦੇ ਹੋਣਗੇ। ਚੱਲ
ਹਾਂ, ਆਉਂਦੇ ਹੋਣਗੇ, ਤੂੰ ਬਹਿ ਜਾ ਤੇ ਚਾਹ ਪਾਣੀ ਪੀਣਾ।
ਆ, ਮੈਨੂੰ ਚਾਹ ਬਣਾ ਕੇ ਦੇ ਦੇ, ਮੈਂ ਚਾਹ ਪੀ ਲੂੰਗਾ।
ਚੱਲ ਕੋਈ ਨਾ, ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਂਦੀ ਆ ਤੇਰੇ ਵਾਸਤੇ।
ਚੰਗਾ, ਬਾਹਲਾ ਟਾਈਮ ਨਾ ਲਾਈ।
ਚੰਗਾ ਚੰਗਾ। ਇੱਕ ਗੱਲ ਤਾਂ ਹੈਗੀ ਆ, ਬਾਲਾ ਵਧੀਆ, ਹਾਏ ਰੱਬਾ ਸ਼ੁਕਰ ਆ ਤੇਰਾ, ਧੰਨਵਾਦ ਤੇਰਾ, ਜੇ ਸਾਡੇ ਕੋਈ ਜਵਾਕ ਹੋ ਜੇ, ਨਹੀਂ ਤਾਂ ਮਾਂ ਮੈਨੂੰ ਪਹਿਲਾਂ ਤਾਨੇ ਦੇ ਦੇ ਮਾਰ ਦਿੰਦੀ ਆ, ਤੇ ਕਿਤੇ ਇਹ ਨਾ ਹੋਵੇ ਸਾਲ ਹੋ ਗਿਆ ਇਹਦੇ ਵਿਆਹ ਹੋਏ ਨੂੰ ਵੀ ਹਜੇ ਤੱਕ ਜਵਾਕ ਨਹੀਂ ਹੋਇਆ। ਮਾਂ ਤਾਂ ਸਾਰਾ ਦਿਨ ਸਾਨੂੰ ਇਹੀ ਸੁਣਾਉਂਦੀ ਰਹਿੰਦੀ ਆ ਵੀ ਲੋਕਾਂ ਦੇ ਜਵਾਕ ਦੋ ਦੋ ਹੋ ਗਏ, ਤੁਹਾਡੇ ਹਜੇ ਤੱਕ ਨਹੀਂ ਹੋਇਆ। ਮਾਂ ਨੂੰ ਕੀ ਪਤਾ ਵੀ ਸਾਡੇ ਹੱਥ ਥੋੜੀ ਆ, ਇਹ ਤਾਂ ਪਰਮਾਤਮਾ ਦੀ ਦੇਣ ਆਗੀ। ਹੁਣ ਮਾਂ ਨੂੰ ਕੌਣ ਸਮਝਾਵੇ, ਉਹ ਤਾਂ ਨਾ ਲੋਕਾਂ ਵੱਲੇ ਦੇਖ ਦੇਖ ਕੇ ਆਪਦੀਆਂ ਨੂੰਹਾਂ ਤੇ ਵੀ ਉਹ ਕਰਦੀ ਆ, ਬੋਲਦੀ ਆ। ਚੱਲ ਨੀ ਜਵਾਕ ਆਇਆ, ਇਹਨੂੰ ਘੁੱਟ ਚਾਹ ਦੀ ਬਣਾ ਕੇ ਪਿਆ ਦਾਂ, ਇਹ ਤਾਂ ਪੀਵੇ, ਮਾਂ ਹੁਣੀ ਤਾਂ ਜਦੋਂ ਆਉਣੀ ਆ ਦੇਖੀ ਜਾਊਗਾ।
ਬਾਬਾ ਜੀ, ਤੁਸੀਂ ਤਾਂ ਮੇਰੇ ਤੇ ਰਹਿਮ ਕਰੋ, ਤੁਸੀਂ ਤਾਂ ਮੈਨੂੰ ਇੱਕ ਬੱਚਾ ਦੇ ਦਿਓ ਬਾਬਾ ਜੀ। ਮੈਂ ਤਾਂ ਸਵੇਰੇ ਸ਼ਾਮ ਤੁਹਾਡੀ ਅਰਦਾਸਾਂ ਕਰਦੀ ਹਾਂ, ਸਵੇਰੇ ਸ਼ਾਮ ਪਾਠ ਕਰਦੀ ਹਾਂ ਬਾਬਾ ਜੀ। ਉੱਤੋਂ ਮੈਂ ਵੀ ਸਾਰਾ ਦਿਨ ਮੈਨੂੰ ਤਾਨੇ ਮਿਹਣੇ ਮਾਰਦੀ ਰਹਿੰਦੀ ਹੈ। ਮੇਰਾ ਇਹਦੇ ਵਿੱਚ ਕੀ ਕਸੂਰ ਆ?
ਉਹ ਕੀ ਹੋ ਗਿਆ ਭਾਬੀ, ਇੱਥੇ ਖੜੀ ਰੋਈ ਜਾਨੀ ਆ?
ਕੁਛ ਨਹੀਂ ਵੀਰੇ।
ਉਹ ਕੀ ਹੋ ਗਿਆ? ਉਹ ਕੁਛ ਤਾਂ ਕਿਹਾ ਹੋਊ ਜਿਹੜਾ ਰੋਈ ਜਾਂਦੀ ਆ।
ਨਹੀਂ ਵੀਰੇ, ਕਿਸੇ ਨੇ ਮੈਨੂੰ ਮੈਨੂੰ ਕਿਸੇ ਨੇ ਕੁਛ ਨਹੀਂ ਕਿਹਾ।
ਆ ਬੇਬੇ ਨੇ ਕਹਿੰਦਾ ਕੁਛ? ਉਹ ਮੈਨੂੰ ਪਤਾ ਹੀ ਆ ਕੀ ਕਿਹਾ, ਦੱਸ ਦੇ ਦੱਸ, ਮੇਰੇ ਤੋਂ ਕੀ ਲੁਕੋ ਰੱਖਿਆ?
ਬਸ ਵੀਰੇ, ਮੇਰੇ ਕਰਮਾਂ 'ਚ ਫਰਕ ਆ।
ਉਹ ਕੀ ਕਰਮਾਂ ਚ, ਤੂੰ ਗੱਲ ਤਾਂ ਦੱਸ।
ਗੱਲ ਕੀ ਦੱਸਾਂ, ਉਹ ਤੈਨੂੰ ਪਤਾ ਹੀ ਆ ਵੀ ਅਮਨ ਹੁਣੀ ਗਏ ਸੀਗੇ ਡਾਕਟਰ ਦੇ, ਤੇ ਉਹ ਤਾਂ ਚਲ ਖੁਸ਼ੀ ਦੀ ਗੱਲ ਆ ਵੀ ਚਲੋ ਪ੍ਰਮਾਤਮਾ ਨੇ ਉਹਦੀ ਸੁਣ ਲਈ, ਪ੍ਰੋਬਲਮ ਤਾਂ ਹਾਂ।
ਹਾਂ, ਉਹ ਇਹ ਤਾਂ ਬਾਹਲੀ ਖੁਸ਼ੀ ਦੀ ਗੱਲ ਆ।
ਤੇ ਮਾਂ ਮੈਨੂੰ ਕਹਿੰਦੀ ਖਬਰਦਾਰ ਹੋ ਜੀ ਜੇ ਅੱਜ ਤੋਂ ਬਾਅਦ ਤੇ ਅਮਨ ਦੇ ਨੇੜੇ ਵੀ ਆਈ ਆ, ਤੂੰ ਤਾਂ ਕੋਖਾ ਨਹੀਂ ਹੋਈ, ਤੂੰ ਤਾਂ ਬਾਹਰ ਜਾਏਂਗੀ। ਮੈਨੂੰ ਸੌ ਸੌ ਗੱਲਾਂ ਸੁਣਾਤੀਆਂ ਵੀਰੇ।
ਉਹ ਇਹ ਵੀ ਦੱਸ ਕੋਈ ਗੱਲ ਹੁੰਦੀ ਹੈਗੀ? ਫੇਰ ਕੀ ਹੋਇਆ? ਕੋਈ ਨਾ, ਰੱਬ ਤੁਹਾਡੇ ਤੇ ਵੀ ਮਿਹਰ ਕਰੂਗਾ। ਫੇਰ ਕੀ ਹੋਇਆ? ਮੈਂ ਕਰਦਾ ਗੱਲ ਜਾ ਕੇ, ਤੂੰ ਐਵੇਂ ਰੋਣਾ, ਉੱਥੇ ਬਹਿ ਆ ਜਾ। ਆਇਆ ਆਇਆ, ਕੋਈ ਨਾ, ਆਇਆ ਭਾਬੀ। ਉਹ ਮਾਂ,
ਉਹ ਹਾਂ, ਤੂੰ ਕਦੋਂ ਆ ਗਿਆ?
ਉਹ ਮੈਂ ਤਾਂ ਆ ਗਿਆ ਸੀਗਾ ਪਹਿਲਾਂ ਹੀ, ਤੁਸੀਂ ਹੈ ਨਹੀਂ ਸੀ ਨਾ, ਅੰਦਰ ਬੈਠਾ ਸੀ ਮੈਂ।
ਹਾਂ, ਮੈਂ ਕੀ ਕਹਿਣਾ ਭਾਬੀ ਨੂੰ, ਉਹ ਤਾਂ ਰੋਈ ਜਾਊ, ਉਹ ਤਾਂ ਰੋਣੀ ਪੱਲੇ ਪਾਇਆ ਰੱਬ ਨੇ।
ਤੇ ਭਾਬੀ ਨੂੰ ਤੂੰ ਕੀ ਕਹਤਾ? ਉਹ ਰੋਈ ਜਾਂਦੀ ਸੀਗੀ। ਉਹ ਕਹਿੰਦੀ ਵੀ, ਕਹਿੰਦੀ ਮੈਨੂੰ ਬੀਬੀ ਕਹਿੰਦੀ ਹੈ, ਕਹਿੰਦੀ ਐ ਕਰਕੇ ਇਹਦੇ ਕੋਲ ਜਵਾਕ ਨਹੀਂ ਹੁੰਦਾ, ਇਹ ਆਏ ਆ ਗਿਆ ਆ।
ਫਿਰ ਆ ਹੋ ਗਏ, ਮੈਂ ਕਿਹਾ ਭਾਈ ਹੁਣ ਇਹਦੇ ਨੇੜੇ ਨਾ ਹੋਈ, ਮਸਾਂ ਰੱਬ ਨੇ ਟਾਈਮ ਲਿਆਂਦਾ।
ਉਹ ਨੇੜੇ ਨੇੜੇ ਦੀ ਕੋਹ ਨਹੀਂ ਹੁੰਦੀ, ਐਵੇਂ ਤੂੰ ਵਹਿਮਾਂ ਭਰਮਾਂ ਚ ਨਾ ਪਿਆ ਕਰ।
ਤੈਨੂੰ ਨੀ ਪਤਾ ਬੁੜੀਆਂ ਦੀਆਂ ਗੱਲਾਂ ਦਾ, ਤੈਨੂੰ ਕੀ ਪਤਾ ਕੱਲ ਦੇ ਜਵਾਕ ਨੂੰ।
ਉਹ ਤੁਹਾਨੂੰ ਕੀ ਪਤਾ?
ਆਹੋ, ਸਾਨੂੰ ਕਾਹਨੂੰ ਪਤਾ, ਐਵੇਂ ਪੰਜਾਹ ਸਾਲ ਦੀ ਹੋ ਗਈ ਮੈਂ ਬਿਨ ਪਤੇ ਤੋਂ।
ਉਹ ਐਵੇਂ ਨਾ, ਫੇਰ ਕੀ ਆ, ਬਾਅਦ ਚੋਂ ਵੀ ਤਾਂ ਆਪਣੇ ਸਾਹਮਣੇ ਆਉਣੀ।
ਕੋਈ ਨੀ, ਜਦੋਂ ਸਾਂਭਣਾ ਮੈਂ ਆਪੇ ਸਾਂਭੂ, ਮੈਂ ਉਹ ਤੋਂ ਐਵੇਂ ਸਮਾਉਂਦੀ ਫਿਰੂ, ਮੇਰੇ ਟੁੱਟੇ।
ਉਹ ਕੋਈ ਨਾ, ਤੇਰੇ ਨਾਲ ਵਧੀਆ ਪਿਆਰ ਨਾਲ ਰੱਖੀ ਰਿਹਾ ਕਰ, ਜਵਾਕ ਤਾਂ ਪ੍ਰਮਾਤਮਾ ਦੀ ਦੇਣ ਆ।
ਆਹੋ ਰੇ,
ਕੋਈ ਨਾ, ਉਹਨਾਂ ਤੇ ਵੀ ਦਿਨ ਕਰ ਜਾਣਗੇ ਕਿਤੇ ਨਾ ਕਿਤੇ।
ਕੋਈ ਨੀ, ਜਿੱਦੇ ਫਿਰਨਗੇ ਉਹਦੇ ਉਹਦਾ ਹੋ ਜਾਊਗਾ। ਪੰਜ ਸਾਲ ਹੋ ਗਏ ਅੱਜ ਤੱਕ ਤਾਂ ਫਿਰੇ ਨੀ ਦੇਣਾ।
ਉਹ ਕੋਈ ਨਾ, ਤੂੰ ਘਬਰਾਇਆ ਨਾ ਕਰ, ਫੇਰ ਕੀ ਆ, ਉਹ ਤਾਂ ਤੇਰਾ ਇੰਨਾ ਕਰਦੀ ਹੈਗੀ।
ਘਬਰਾਇਆ ਨਾ ਕਰ, ਕਰਨਾ ਹੀ ਸੀ ਹੁਣ ਤੈਨੂੰ ਉਂਗਲਾਂ ਲਾਤੀਆਂ ਹੋਣੀਆਂ ਅੰਦਰ ਸੱਦ ਕੇ।
ਓਏ ਅੰਦਰ ਸੱਦ ਕੇ ਕਿਹੜੀਆਂ ਉਂਗਲਾਂ ਲਾਉਣੀਆਂ ਸੀ? ਪਹਿਲਾਂ ਵੀ ਤਾਂ ਉਹੀ ਤੈਨੂੰ ਸਾਂਭਦੀ ਸੀ। ਚੱਲ ਕੋਈ ਨਾ, ਹੁਣ ਸਾਲ ਕੁ ਹੋ ਗਿਆ ਇਹ ਹੈਗੀ।
ਫਿਰ ਜਿਹੜੀ ਮੈਨੂੰ ਤਾਂ ਖੁਸ਼ੀ ਦਊ, ਮੈਨੂੰ ਤਾਂ ਉਸੇ ਦਾ ਹੀ ਪਿਆਰ ਆਊਗਾ। ਮੈਂ ਤਾਂ ਝਾਕੀ ਜਾਂਦੀ ਆ ਵੀ ਕਦੋਂ ਮੇਰੀ ਦੇਹਲੀ ਵਧੇ।
ਓਏ ਐ ਥੋੜੀ ਨਾ ਹੁੰਦਾ ਵਾ, ਹੁਣ ਜਦੋਂ ਆਪਾਂ ਲਈ ਜਾਂਦੀ ਵਿਆਹ ਕੇ, ਹੁਣ ਰੱਖਣੀ ਤਾਂ ਪਊਗੀ।
ਤੇ ਰੱਖਣ ਨੂੰ ਮੈਂ ਕਦੋਂ ਉਹਨੂੰ ਘਰੋਂ ਕੱਢਦੀ, ਆਪਦਾ ਕੰਮ ਕਰੀ ਚੱਲੇ, ਰੋਟੀ ਖਾਈ ਜਾਂਦੀ, ਕੰਮ ਤਾਂ ਕਰਨਾ ਹੀ ਪਊ।
ਫਿਰ ਐ ਵਿਚਾਰੀ ਨੂੰ ਤਾਂ ਫਿਰ ਐ ਵਿਚਾਰੀ ਨੂੰ ਤਾਨੇ ਮਿਹਣੇ ਤਾਂ ਨਹੀਂ ਮਾਰਨੇ।
ਕੋਈ ਤਾਨੇ ਨੀ ਮਾਣੇ ਮਾਰੇ, ਜਾ ਵਗ ਜਾ, ਭਾਬੀ ਦਾ ਚਮਚਾ ਇਹ ਬਣਿਆ ਰਹਿੰਦਾ ਚੌਵੀ ਘੰਟੇ।
ਉਹ ਚਮਚਾ ਨੀ, ਤੂੰ ਐਵੇਂ ਨਾ ਉਹਨੂੰ ਬੋਲਿਆ ਕਰ, ਕਿੰਨੀ ਤਾਂ ਚੰਗੀ ਆ ਉਹ, ਕੰਮ ਕਰਨ ਨੂੰ ਤੈਨੂੰ ਨੀ ਕਹਿੰਦੀ ਉਹ ਕੁਛ।
ਹਾਂ ਆਹ ਫਿਰ ਕੰਮ ਕਰਨ ਵਾਸਤੇ ਲਿਆਂਦੀ ਆ, ਹੋਰ ਉਹਦਾ ਮੂੰਹ ਦੇਖਣਾ ਮੈਂ?
ਉਹ ਗੱਲ ਉਹ ਨਹੀਂ ਹੁੰਦੀ, ਗੱਲ ਨੂੰ ਤੂੰ ਸਮਝਦੇ ਨਹੀਂ।
ਆ ਮੈਂ ਤਾਂ ਆਪੇ ਨੀ ਸਮਝਦੀ, ਤੂੰ ਜਦੋਂ ਹੁਣ ਜੰਮ ਲਿਆ ਵਾ ਮੇਰਾ ਪਿਓ।
ਬਸ ਉਹਨੂੰ ਬਾਹਲਾ ਘੱਟ ਨਾ ਬੋਲਿਆ ਕਰ ਐਵੇਂ, ਨਾਲੇ ਉਹਨੂੰ ਕਹਿ ਦੇ ਕੋਈ ਨਾ ਉਹ ਕਰ ਦੂਗੀ, ਐਵੇਂ ਬੋਲਿਆ ਨਾ ਕਰ ਉਹਨੂੰ।
ਮੈਂ ਕਿਹਾ ਜਾ ਵਗ ਜਾ,
ਬਸ ਫਿਰ ਉਹਨੂੰ ਬੋਲਿਆ ਨਾ ਕਰ, ਕੋਈ ਨਾ, ਫੇਰ ਕੀ ਆ।
ਬੋਲੇ ਇਹਦੇ ਆਖੇ ਜਾ ਵਗ ਜਾ ਤੂੰ ਨੀ ਨਾ ਤੂੰ ਨਾ ਭਾਬੀ ਨੂੰ।
ਇਹ ਵੀ ਐਵੇਂ ਬੋਲਦੀ ਰਹਿੰਦੀ ਹੈਗੀ।
ਆਹ ਹੁੰਦਾ ਕਿਹੜਾ ਕੁਝ ਕੰਮ ਕਰਦੇ ਆ। ਉਹ ਤਾਂ ਬਲਾਈ ਚਾ ਚੜੂਗਾ ਵੀ ਹਾਂ, ਤਾਂ ਮੇਰੀ ਭੈਣ ਦੇ ਘਰੇ ਚੰਗਾ ਸੋਹਣਾ ਕੰਮ ਹੋ ਗਿਆ। ਇਹਨੂੰ ਤਾਂ ਨਹੀਂ, ਚੱਲ ਫੋਨ ਲਾਵਾਂ ਜਾ ਕੇ।
ਓਏ, ਕਿਵੇਂ ਪਈਆਂ ਏ?
ਕੁਛ ਨਹੀਂ, ਬਸ ਉਹ ਪੈ ਗਈ ਸੀਗੀ।
ਕੀ ਹੋਇਆ?
ਕੁਛ ਨਹੀਂ, ਰੋਟੀ ਖਾ ਕੇ ਪੈ ਗਈ ਸੀ, ਨੀਂਦ ਜਿਹੀ ਆਉਣ ਲੱਗ ਗਈ ਪਈ ਪਈ।
ਠੀਕ ਆ, ਹੋਰ?
ਠੀਕ ਹੈ, ਵਧੀਆ।
ਭਾਬੀ ਕਿੱਧਰ ਗਈ ਆ?
ਬਾਹਰ ਹੀ ਹੋਣਗੇ ਦੀਦੀ, ਕੰਮ ਕਰਦੇ ਹੋਣਗੇ।
ਨਾਲੇ ਗੱਲ ਮੇਰੀ ਸੁਣ ਤੂੰ, ਆ ਭਾਬੀ ਨੂੰ ਐਵੇਂ ਨਾ ਵੱਧ ਘੱਟ ਬੋਲਿਆ ਕਰ, ਬੀਬੀ ਪਿੱਛੇ ਨਾ ਲੱਗਿਆ ਕਰ।
ਮੈਂ ਤਾਂ ਦੀਦੀ ਨੂੰ ਕੁਛ ਵੀ ਨਹੀਂ ਬੋਲੀ ਹੈਗੀ।
ਉਹ ਤੇਰੇ ਆਉਣ ਤੋਂ ਪਹਿਲਾਂ ਸਾਰਾ ਕੰਮ ਕਰਦੀ ਹੁੰਦੀ ਸੀ। ਚੱਲ ਕੋਈ ਨਾ, ਫੇਰ ਕੀ ਹੋਇਆ, ਉਹਦੇ ਜਵਾਕ ਨਹੀਂ ਹੋਇਆਗਾ, ਕੋਈ ਨਾ ਉਹਦੀ ਵੀ ਸੁਣ ਲੂਗਾ ਰੱਬ। ਐਂ ਨਹੀਂ ਕਰੀਦਾ ਹੁੰਦਾ। ਜੇ ਹੁਣ ਰੱਬ ਨੇ ਆਪਾਂ ਨੂੰ ਪਹਿਲਾਂ ਦੇਤਾ, ਹੁਣ ਜ਼ਰੂਰੀ ਤਾਂ ਨਹੀਂ ਉਹਦੇ ਨਾਲ ਆਪਾਂ ਐਂ ਕਰਾਂਗੇ।
ਨਹੀਂ ਜੀ, ਇਹ ਤਾਂ ਤੁਹਾਨੂੰ ਵਹਿਮ ਹੀ ਹੋਇਆ ਪਿਆ। ਮੈਂ ਉਹਨਾਂ ਨੂੰ ਕੁਛ ਨਹੀਂ ਕਿਹਾ ਸੀ। ਮੰਮੀ ਥੋੜਾ ਜਿਹਾ ਬੋਲਦੇ ਸੀ, ਮੈਂ ਕਹਿਤਾ ਸੀ ਵੀ ਤੁਸੀਂ ਨਾ ਬੋਲੋ, ਕੋਈ ਗੱਲ ਨਹੀਂ।
ਹੂੰ ਚੱਲ ਤੂੰ ਬੇਬੇ ਦੇ ਪਿੱਛੇ ਐਵੇਂ ਨਾ ਲੱਗਿਆ ਕਰ, ਉਹ ਤਾਂ ਐਵੇਂ ਬੋਲਦੀ ਰਹਿੰਦੀ ਆ, ਫੇਰ ਕੀ ਹੋਇਆਗਾ। ਉਹ ਨਾਲੇ ਪਹਿਲਾਂ ਵੀ ਕੰਮ ਭਾਬੀ ਕਰਦੀ ਸੀ, ਸਾਰਾ ਕੁਝ ਕਰਦੀ ਸੀ, ਕਿੱਥੇ ਮੇਰੀ ਕੱਪੜੇ, ਵਰਦੀ ਵੁਰਦੀ ਜਾਂ ਬੀਬੀ ਨਾਲ ਸਾਰਾ ਕੁਝ ਕਰਾਉਂਦੀ ਹੁੰਦੀ ਸੀ। ਹੁਣ ਹੀ ਪਤਾ ਨਹੀਂ ਇਹ ਬੇਬੇ ਇੰਜ ਕਾਹਤੋਂ ਬਣ ਗਈ, ਪਹਿਲਾਂ ਤਾਂ ਠੀਕ ਸੀਗੀ।
ਚਲੋ ਕੋਈ ਗੱਲ ਨਹੀਂ, ਤੁਸੀਂ ਚਾਹ ਪਾਣੀ ਪੀ ਲਿਆ?
ਹਾਂ ਹਾਂ, ਭਾਬੀ ਨੇ ਬਣਾ ਕੇ ਦਿੱਤੀ ਸੀ ਚਾਹ ਤਾਂ ਮੈਨੂੰ। ਤੂੰ ਹੋਰ ਦੱਸ।
ਹੋਰ ਤਾਂ ਕੁਛ ਨਹੀਂ, ਬਸ ਮੈਂ ਦਸ ਕੁ ਮਿੰਟ ਪੈ ਗਈ, ਵਿਹਲੀ ਸੀਗੀ, ਮੈਂ ਕਿਹਾ ਚਲੋ ਮੈਂ ਪੈ ਜਾਂਦੀ ਹਾਂ।
ਹੂੰ
ਦੀਦੀ ਕਹਿੰਦੇ ਮੈਂ ਬਕਾ ਕੰਮ ਕਰ ਲੈਂਦੀ ਬਾਹਰ ਆਪੇ।
ਕੋਈ ਨਾ, ਦਵਾਈ ਦਵਾਈ ਲੈ ਆਈ, ਜੇ ਮੈਂ ਨਹੀਂ ਘਰੇ ਹੁੰਦਾ ਭਾਬੀ ਨੂੰ ਲੈ ਜਾ ਕਰ, ਨਹੀਂ ਆ ਬੀਬੀ ਨੂੰ ਲੈ ਜਾ ਕਰ।
ਠੀਕ ਹੈ।
ਹੂੰ ਰੋਟੀ ਰੋਟੀ ਖਾ ਲਈ ਸੀਗੀ?
ਹਾਂਜੀ, ਖਾ ਲਈ ਸੀ।
ਠੀਕ ਆ। ਗੱਲ ਦੱਸਦਾ ਆ, ਭਾਬੀ ਅੰਦਰ ਖੜੀ ਰੋਈ ਜਾਂਦੀ ਸੀ, ਕਹਿੰਦੀ ਮੈਨੂੰ ਤਾਂ ਬੇਬੇ ਬਾਹਲਾ ਕੁਛ ਬੋਲਦੀ ਆ। ਐਵੇਂ ਨਹੀਂ ਕਿਸੇ ਦਾ ਮਨ ਦੁਖੀ ਕਰੀਦਾ ਹੁੰਦਾਗਾ।
ਹਾਂਜੀ, ਮੈਂ ਦੇਖ ਲਿਆ ਸੀਗਾ, ਮੰਮਾ ਥੋੜਾ ਜਿਹਾ ਜ਼ਿਆਦਾ ਹੀ ਬੋਲ ਗਏ ਸੀ ਉਹਨਾਂ ਨੂੰ।
ਐ ਨਹੀਂ ਨਾ ਹੁੰਦਾਗਾ। ਬਸ ਤੂੰ ਭਾਬੀ ਦਾ ਵੀ ਖਿਆਲ ਰੱਖਿਆ ਕਰ, ਆਪ ਦਾ ਵੀ, ਨਾਲੇ ਮਾੜਾ ਮੋਟਾ ਕੰਮ ਕਰ ਲਿਆ ਕਰ। ਪਹਿਲਾਂ ਵੀ ਤਾਂ ਕਰਦੀਆਂ ਹੀ ਹੁੰਦੀਆਂ ਸੀ ਕੰਮ, ਜਿਨ੍ਹਾਂ ਕੋਲ ਦ- ਜਵਾਕ ਜਵੂਕ ਹੋਣ ਵਾਲਾ ਹੁੰਦਾ ਸੀਗਾ। ਐ ਮਾੜਾ ਮੋਟਾ ਚੱਲ ਕਰਾ ਦਿਆ ਕਰ, ਉਹਦੇ ਤੇ ਵੀ ਨਾ ਭਾਰ ਪਾਈ ਰੱਖਿਆ ਕਰੋ ਸਾਰੀ ਦਿਹਾੜੀ।
ਠੀਕ ਹੈ ਜੀ, ਕੋਈ ਗੱਲ ਨਹੀਂ।
ਹਮ, ਨਾਲੇ ਬਾਈ ਕੀ ਆਖੂਗਾ? ਆਖੂਗਾ ਇਹਨਾਂ ਕੋਲ ਪਹਿਲਾਂ ਜਵਾਕ ਹੋ ਗਿਆ, ਹੁਣ ਸਾਡੇ ਨਾਲ ਐਂ ਕਰਨ ਲੱਗ ਗਏ। ਮੈਨੂੰ ਪਤਾ ਉਹਨੇ ਨਿੱਕੇ ਹੁੰਦੇ ਨੇ ਮੈਨੂੰ ਵਧੀਆ ਐ ਲਾਡਾ ਪੈਰਾਂ ਨਾਲ ਰੱਖਿਆ ਉਹਨੇ।
ਕੋਈ ਗੱਲ ਨਹੀਂ, ਜੇ ਤੁਹਾਨੂੰ ਉਹਨਾਂ ਨੇ ਲਾਡਾਂ ਨਾਲ ਰੱਖਿਆ ਨਾ, ਫਿਰ ਮੈਂ ਵੀ ਦੀਦੀ ਨੂੰ ਲਾਡਾਂ ਨਾਲ ਹੀ ਰੱਖੂੰਗੀ, ਟੈਨਸ਼ਨ ਨਾ ਲਓ।
ਹੂੰ ਐ ਨਹੀਂ ਕਰੀਦਾ ਹੁੰਦਾ ਨਾਲੇ ਕਿਸੇ ਨਾਲ।
ਨਹੀਂ, ਮੈਂ ਉਹਨਾਂ ਨੂੰ ਕੁਛ ਨਹੀਂ ਸੀ ਕਿਹਾ, ਉਹ ਮੰਮੀ ਥੋੜਾ ਜਿਹਾ ਕਰਨ ਲੱਗ ਗਈ ਸੀ। ਮੈਂ ਤਾਂ ਸਗੋਂ ਜਿਹੜੀ ਚੀਜ਼ ਘਰੇ ਆਉਂਦੀ ਆ ਉਹ ਮੈਂ ਵੰਡ ਕੇ ਖਾਣ ਦੀ ਕੋਸ਼ਿਸ਼ ਕਰਦੀ ਆ, ਪਰ ਮੰਮੀ ਫਿਰ ਵੀ ਹੱਥ 'ਚੋਂ ਖੋਹ ਕੇ ਲੈ ਜਾਂਦੀ ਆ।
ਹੂੰ ਹਾਂ, ਜਿਹੜੀ ਚੀਜ਼ ਤੂੰ ਖਾਣੀ ਹੁੰਦੀ ਆ, ਅੱਧੀ ਚੀਜ਼ ਉਹਨੂੰ ਦਿਆ ਕਰ, ਐ ਨਹੀਂ ਕਰੀਦਾ ਹੁੰਦਾ।
ਐਂ ਕਰ ਐਂ ਕਰਦੇ ਹੁੰਦੇ ਆ। ਉਹ ਹੁਣ ਵੀਰ ਜੀ ਅੱਜ ਐਪਲ ਲੈ ਕੇ ਆਏ ਸੀਗੇ, ਕਹਿੰਦੇ ਵੀ ਲੈ ਫੜ, ਇਹਦਾ ਸਿਉਆਂ ਦਾ ਮੁਰੱਬਾ ਪਵਾ ਲਾ, ਨਾਲੇ ਔਲਿਆਂ ਦਾ ਮੁਰੱਬਾ ਪਵਾ ਲਾ। ਫਿਰ ਮੈਨੂੰ ਉਹਨਾਂ ਨੇ ਆਪ ਹੀ ਪਾ ਕੇ ਦਿੱਤਾ।
ਉਹ ਜਦੋਂ ਉਦੋਂ ਵਿਆਹੀ ਵਿਆਹੀ ਆਈ ਸੀਗੀ ਨਾ, ਉਹਨੇ ਸਾਰਿਆਂ ਨਾਲੋਂ ਪਹਿਲਾਂ ਚੀਜ਼ ਮੈਨੂੰ ਦੇਣੀ ਸੀ। ਕਹਿ ਦਿੰਦੀ ਸੀ ਮੇਰਾ ਨਿੱਕਾ ਦਿਓਰ ਆ, ਐ ਨਹੀਂ ਕਰਦੀ ਸੀਗੀ। ਨਾਲੇ ਉਹ ਕੋਈ ਵੀ ਚੀਜ਼ ਆਵੇ ਜਾਂ ਕੋਈ ਵੀ ਚੀਜ਼ ਲਿਆਉਣੀ ਹੋਵੇ ਜਾਂ ਬਾਈ ਬਾਜ਼ਾਰ ਜਾਂਦਾ ਸੀ, ਉਹਨੇ ਕਹਿਣਾ ਸੀਗਾ ਵੀ ਕਰਨ ਵਾਸਤੇ ਆਹ ਚੀਜ਼ ਲਿਆ, ਖਾਣ ਨੂੰ ਆਹ ਚੀਜ਼। ਐ ਨਹੀਂ ਵਿਤਕਰਾ ਕਰੀਦਾ ਹੁੰਦਾ ਕਿਸੇ ਨਾਲ।
ਚਲ ਕੋਈ ਗੱਲ ਨਹੀਂ, ਤੁਸੀਂ ਬੈਠੋ, ਤੁਸੀਂ ਬਹਿ ਜਾਓ, ਰੈਸਟ ਕਰ ਲਓ, ਮੈਂ ਤੁਹਾਨੂੰ ਚਾਹ ਪਾਣੀ ਲਿਆ ਦਿੰਦੀ ਹਾਂ।
ਹਮ, ਉਹ ਵੀ ਇਸ ਘਰ ਦੀ ਬਹੂ ਹੈਗੀ। ਉਹ ਚਾਹ ਪਾਣੀ ਦਾ ਕੋਈ ਨਾ, ਮੈਂ ਆਪੇ ਪੀ ਲੂੰਗਾ ਜਾ ਕੇ ਰਸੋਈ 'ਚ। ਜੇ ਤੇਰਾ ਜੀ ਕਰਦਾ ਤੂੰ ਪੇਕੇ ਲਾਇਆ ਦੋ ਦਿਨ।
ਹਾਂ, ਇਹ ਗੱਲ ਤਾਂ ਮੈਂ ਤੁਹਾਨੂੰ ਕਹਿਣੀ ਹੀ ਸੀਗੀ, ਮੈਂ ਪਿੰਡ ਲਾ ਆਉਂਗੀ ਚਾਰ ਕੁ ਦਿਨ, ਨਾਲੇ ਉੱਥੇ ਭਾਬੀ ਵੀ ਬਹੁਤ ਮੋਹ ਕਰਦੇ ਮੇਰਾ।
ਹਾਂ, ਨਾਲੇ ਤੈਨੂੰ ਸਾਂਭ ਸੂੰਭ ਲੈਣਗੇ ਤੇ ਨਾਲੇ ਐ ਜੇ ਕਿਸੇ ਚੀਜ਼ ਦੀ ਲੋੜ ਹੋਈ, ਕੋਈ ਨਾ ਮੈਨੂੰ ਫੋਨ ਕਰਦੀ, ਮੈਂ ਆਪੇ ਭੇਜ ਦੂੰਗਾ।
ਠੀਕ ਹੈ ਜੀ।
ਪੈਸੇ ਧੇਲੇ ਦੀ ਲੋੜ ਹੋਈ, ਕੋਈ ਨਾ।
ਤੁਸੀਂ ਮੈਨੂੰ ਸ਼ਾਮ ਨੂੰ ਛੱਡ ਆਇਓ ਫਿਰ।
ਹਾਂ ਹਾਂ, ਮੈਂ ਸ਼ਾਮ ਨੂੰ ਛੱਡ ਆਉਂਗਾ।
ਠੀਕ ਹੈ।
ਹੋਰ ਤਾਂ ਨਹੀਂ ਕਿਸੇ ਦੀ ਲੋੜ?
ਨਹੀਂ ਨਹੀਂ, ਹੋਰ ਤਾਂ ਸੀ।
ਚੱਲ ਮੈਂ ਉੱਧਰ ਜਾਣਾ ਵਾ ਫਿਰ, ਤੂੰ ਪੈ ਜਾ ਚੰਗਾ।
ਠੀਕ ਹੈ ਜੀ।
ਮੈਂ ਭਾਬੀ ਨੂੰ ਕਹਿ ਦੂੰਗਾ ਜੇ ਕਿਸੇ ਚੀਜ਼ ਦੀ ਲੋੜ ਹੋਈ।
ਲੈ ਅਮਨ ਨੂੰ ਪੁੱਛਾਂ ਮੈਂ ਕੁਛ ਖਾਣਾ ਪੀਣਾ। ਅਮਨ,
ਹਾਂਜੀ ਦੀਦੀ।
ਕੀ ਕਰੀ ਜਾਂਦੀ ਆ? ਪਈ ਐ?
ਹਾਂ, ਹੋਰ ਦੀਦੀ ਕੀ ਕਰਾਂ, ਸਾਰਾ ਦਿਨ ਨਾ ਪਿਆ ਵੀ ਨਹੀਂ ਆਉਂਦਾ ਹੈਗਾ। ਮੈਂ ਮੰਮੀ ਨੂੰ ਕਿੰਨੇ ਵਾਰੀ ਕਹਿਤਾ ਵੀ ਮੰਮਾ ਮੈਂ ਮੈਨੂੰ ਮਾੜਾ ਮੋਟਾ ਕੰਮ ਕਰ ਲੈਣ ਦੇ।
ਲੈ ਕਮਲੀ ਹੋਈ ਆ, ਕੰਮ ਤੂੰ ਕੀ ਕਰਨਾਗਾ? ਕੋਈ ਗੱਲ ਨਹੀਂ, ਕੰਮ ਕਰਨ ਵਾਸਤੇ ਮੈਂ ਹੈਗੀ ਆਗੀ। ਤੂੰ ਜਿਵੇਂ ਮੰਮੀ ਕਹਿੰਦੀ ਹੁੰਦੀ ਆ ਨਾ, ਉਵੇਂ ਹੀ ਕਰਿਆ ਕਰ।
ਕੋਈ ਗੱਲ ਨਹੀਂ ਦੀਦੀ, ਮੈਨੂੰ ਵੀ ਐ ਹੁੰਦਾ ਵੀ ਤੁਸੀਂ ਸਾਰਾ ਦਿਨ ਕੰਮ ਕਰੀ ਜਾਂਦੇ ਹੋ, ਹੁਣ ਦੇਖਿਆ ਨਹੀਂ ਜਾਂਦਾ ਹੈਗਾ ਮੇਰੇ ਤੋਂ।
ਫੇਰ ਕੀ ਹੋ ਗਿਆ? ਲੈ ਕੰਮ ਕਰਦੀ ਆ, ਫੇਰ ਕੀ ਹੋ ਗਿਆ? ਮੈਂ ਕਿਹੜਾ ਕੰਮ ਕਰਦੀ ਘਸਦੀ ਆ? ਵਧੀਆ ਹੋ ਗਿਆ, ਮੇਰੇ ਨਾਲੇ ਟਾਈਮ ਪਾਸ ਹੋ ਜਾਂਦਾ, ਮੈਂ ਕੰਮ ਕਰਦੀ ਆ। ਤੇ ਤੂੰ ਤੈਨੂੰ ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ, ਮੈਨੂੰ ਦੱਸ ਦੇ, ਜੇ ਕੁਝ ਖਾਣਾ ਪੀਣਾ ਹੁੰਦਾ।
ਖਾਣਾ ਪੀਣਾ ਤਾਂ ਦੀਦੀ ਮੇਰਾ ਨਾ ਮੁਰੱਬੇ ਨੂੰ ਜੀ ਕਰੀ ਜਾਂਦਾ ਸੀ, ਅੱਜ ਵੀਰੇ ਨੇ ਮੁਰੱਬਾ ਲਿਆ ਕੇ ਦਿੱਤਾ ਸੀ।
ਹਾਂ ਹਾਂ, ਕੋਈ ਗੱਲ ਨਹੀਂ, ਮੁਰੱਬਾ ਤਾਂ ਪਿਆ ਗਾ, ਉਹ ਤਾਂ ਮੈਂ ਤੇਰੇ ਵਾਸਤੇ ਲਿਆ ਦਿੰਨੀ ਆ। ਮੈਂ ਤਾਂ ਅੱਗੇ ਸੋਚੀ ਜਾਂਦੀ ਆ, ਮੈਂ ਕਿਹਾ ਲੈ ਡਰਦੀ ਡਰਦੀ ਆਈ ਆ ਵੀ ਖਾਨੀ ਆਈ, ਨੀ ਪਤਾ ਮਾਂ ਕਹੇ ਬੋਲੂਗੀ ਮੈਨੂੰ ਹਨਾ, ਆਖੂਗੀ ਵੀ ਤੂੰ ਇਹਦੇ ਕੋਲੇ ਬੈਠੀ ਆ। ਹੁਣ ਕੀ ਕਰਾਂ, ਜੀ ਤਾਂ ਮੇਰਾ ਬਥੇਰਾ ਕਰਦਾ ਵੀ ਮੈਂ ਤੇਰੇ ਨਾਲ ਆ ਕੇ ਗੱਲਾਂ ਬਾਤਾਂ ਕਰਾਂ, ਪਰ ਮਾਂ ਤੋਂ ਡਰਦੀ ਮੈਂ ਤਾਂ ਤੇਰੇ ਕੋਲ ਹੀ ਨਹੀਂ ਆਉਂਦੀ ਹੈਗੀ।
ਮੈਂ ਵੀ ਦੀਦੀ ਡਰਦੀ ਨਾ ਤੁਹਾਨੂੰ ਆਵਾਜ਼ ਵੀ ਨਹੀਂ ਮਾਰਦੀ, ਮੈਨੂੰ ਇਹ ਹੁੰਦਾ ਜੇ ਮੈਂ ਤੁਹਾਨੂੰ ਆਵਾਜ਼ ਮਾਰ ਲਈ ਤੁਹਾਨੂੰ ਕੁਝ ਬੋਲਣਗੇ, ਤਾਂ ਨਹੀਂ ਬੁਲਾਉਂਦੀ ਮੈਂ ਵੀ।
ਹਾਂ, ਕਹਿੰਦਾ ਤਾਂ ਸੀਗਾ ਵੀਰਾ, ਹੁਣ ਤਾਂ ਮੈਨੂੰ ਕਿਹਾ ਸੀ ਕਰਨੇ ਨੇ, ਕਹਿੰਦਾ ਭਾਬੀ ਤੂੰ ਐਵੇਂ ਨਾ ਕਰਿਆ ਕਰ, ਕੋਈ ਗੱਲ ਨਹੀਂ, ਮਾਂ ਨੂੰ ਮੈਂ ਸਮਝਾਉਂਗਾ। ਪਰ ਕੀ ਕਰਾਂ, ਕਾਹਨੂੰ ਸਮਝਦੀ ਆ ਮਾਂ? ਹੁਣ ਤੂੰ ਆਪ ਹੀ ਦੱਸ ਅਮਨ, ਮੇਰੇ ਹੱਥ ਵੱਸ ਕੁਛ ਹੈਗਾ?
ਮੈਂ ਪਹਿਲਾਂ ਕਹਿ ਕੇ ਹਟੀ ਆ ਮੰਮੀ ਵੀ ਜੇ ਪਰਮਾਤਮਾ ਦੇ ਹੱਥ ਵੱਸ ਹੁੰਦਾ ਨਾ ਤਾਂ ਕੋਈ ਵੀ ਇਦਾਂ ਦੀ ਗੱਲ ਨਹੀਂ ਹੁੰਦੀ ਹੁੰਦੀ ਗੀ, ਵੀ ਉਹਦਾ ਕਿਹੜਾ ਜੀ ਕਰਦਾ ਗਾ।
ਨਾਲੇ ਮੇਰਾ ਕਿਹੜਾ, ਹਾਂ ਤੂੰ ਆਪ ਦੱਸ, ਮੇਰਾ ਕਿਹੜਾ ਜੀ ਕਰਦਾ ਵੀ ਮੇਰੇ ਵੀ ਜਵਾਕ ਹੋਵੇ ਨਾ ਹੈ, ਮੈਂ ਮਾਂ ਦੇ ਤਾਨੇ ਮਿਹਣੇ ਸੁਣਾ।
ਹਾਂ
ਮੈਂ ਤਾਂ ਆਪ ਕਹਿੰਦੀ ਆ ਵੀ ਪ੍ਰਮਾਤਮਾ ਮੈਨੂੰ ਤਾਂ ਇੱਕ ਕੁੜੀ ਹੀ ਦੇ ਦੇ, ਮੇਰੇ ਧੀ ਹੋਵੇ, ਮੈਂ ਤਾਂ ਉਹਨੂੰ ਹੀ ਲਾਡਾਂ ਨਾਲ ਪਾਲ ਲਾਂ। ਪਰ ਮਾਂ ਨੀ ਨਾ ਸਮਝਦੀ ਹੁਣ ਇਹਨਾਂ ਗੱਲਾਂ ਨੂੰ।
ਦੀਦੀ, ਜੇ ਆਪਦੀ ਧੀ ਦੇ ਨਾਲ ਨਾ ਹੋਵੇ ਤਾਂ ਫੇਰ ਪਤਾ ਲੱਗਦਾ ਹੁੰਦਾ, ਮੰਮੀ ਨੂੰ ਹਜੇ ਤੱਕ ਪਤਾ ਹੀ ਨਹੀਂ ਲੱਗਿਆ ਹੈਗਾ ਗਾ। ਆਪਦੀ ਧੀ ਦੇ ਜਾਂਦੀ ਦੇ ਜਵਾਕ ਹੋ ਗਏ, ਤਾਂ ਕਰਕੇ ਐਂ ਕਹਿੰਦੀ ਆਪਾਂ ਨੂੰ।
ਸਹੀ ਗੱਲ ਆ, ਪਰ ਮੇਰੀ ਗੱਲ ਸੁਣੋ, ਮੈਂ ਤਾਂ ਦੀਦੀ ਨਾਲ ਵੀ ਨੀ ਕਦੇ ਵਿਤਕਰਾ ਕਰਿਆ। ਦੇਖ ਤੂੰ ਆਈ ਆ, ਮੈਂ ਤਾਂ ਤੈਨੂੰ ਵੀ ਕਦੇ ਨੀ ਅੱਜ ਤੱਕ ਕਦੇ ਮਾੜਾ ਚੰਗਾ ਬੋਲਿਆ। ਮੈਂ ਕਹਿੰਦੀ ਆ ਵੀ ਚੱਲ ਕੋਈ ਗੱਲ ਨੀ, ਜਵਾਕੜੀ ਆ, ਨਿਆਣੀ ਆ, ਮੇਰੇ ਤੋਂ ਛੋਟੀ ਆ। ਹਾਂ, ਮੈਂ ਤਾਂ ਕਰਨ ਨੂੰ ਦੇਖ ਲਾਂ ਹੈਂ ਲਾਡਾਂ ਨਾਲ ਪਾਲਿਆ ਵੀ ਚੱਲ ਮੈਂ ਤਾਂ ਛੋਟਾ ਦਿਓਰ ਸਮਝਦੀ ਆ ਵੀ ਚੱਲ ਆਦਾ ਭਰਾਵਾਂ ਵਰਗਾ ਹੁੰਦਾ। ਮੈਨੂੰ ਤਾਂ ਜਮੀ ਨੀ ਫਰਕ ਹੈਗਾ।
ਪਰ ਫੇਰ ਵੀ ਮਾਂ ਸਮਝਦੀ ਨਹੀਂ। ਪਹਿਲਾਂ ਤਾਂ ਮੇਰੇ ਨਾਲ ਮਾਂ ਬਾਹਲਾ ਹੀ ਚੰਗੀ ਰਹਿੰਦੀ ਹੁੰਦੀ ਸੀ, ਮੇਰਾ ਇੰਨਾ ਮੋਹ ਕਰਦੀ ਸੀ। ਆਹ ਹੁਣ ਹੀ ਪਤਾ ਨਹੀਂ ਕੀ ਹੋ ਗਿਆ। ਪਰ ਆਏਂ ਆ ਨਾ, ਮਾਂ ਦਾ ਵੀ ਕੋਈ ਕਸੂਰ ਨਹੀਂ ਇਹਦੇ ਵਿੱਚ, ਕਸੂਰ ਤਾਂ ਸਾਰਾ ਮੇਰਾ ਹੀ ਆ, ਕਿਉਂਕਿ ਮੈਂ ਉਹਨਾਂ ਨੂੰ ਕੋਈ ਜਵਾਕ ਨਹੀਂ ਦਿੱਤਾ।
ਹਾਂ,
ਜੇ ਅੱਜ ਮੇਰੇ ਕੋਲ ਜਵਾਕ ਹੁੰਦਾ ਤਾਂ ਉਹਨਾਂ ਦੀਆਂ ਵੀ ਅੱਖਾਂ ਠੰਡੀਆਂ ਹੋ ਜਾਂਦੀਆਂ। ਲੋਕ ਤਾਂ ਤਾਨੇ ਮਿਹਣੇ ਮਾਰਦੇ ਆ। ਜਦੋਂ ਮਾਂ ਕਹਿੰਦੀ ਮੈਂ ਬਾਹਰ ਜਾਂਦੀ ਆ ਤੇ ਲੋਕ ਮੈਨੂੰ ਕਹਿੰਦੇ ਆ, ਆਖੇ ਲੈ ਵੱਡੀ ਨੂੰ ਇੰਨਾ ਟਾਈਮ ਹੋ ਗਿਆ ਆਈ ਨੂੰ, ਕੋਈ ਜਵਾਕ ਨਹੀਂ ਹੋਇਆ। ਹੁਣ ਇਹਦੇ ਵਿੱਚ ਮੈਂ ਦੱਸ ਕੀ ਕਰਾਂ?
ਕੋਈ ਨਾ ਦੀਦੀ, ਤੁਸੀਂ ਗੁੱਸਾ ਨਾ ਕਰਿਆ ਕਰੋ। ਚਲੋ ਹੁਣ ਤਾਂ ਮੰਮੀ ਨੇ ਕੰਮ ਲੱਗੀ ਪਈ ਆ, ਉਹ ਕੋਟੀਆਂ ਜਿਹੀਆਂ ਬੁਣੀ ਜਾਂਦੀ, ਕਹਿੰਦੀ ਮੈਂ ਆਪਦੇ ਪੋਤੇ ਪੋਤੀਆਂ ਵਾਸਤੇ ਇਦਾਂ ਦਾ ਕੁਛ ਬਣੂੰਗੀ, ਬੁਣੀ ਜਾਣ ਤੋਂ ਬੈਠੀ ਕੰਮ ਲੱਗੀ ਪਈ ਆ। ਨਾਲੇ ਆਪਾਂ ਦਸ ਮਿੰਟ ਗੱਲਾਂ ਕਰ ਲਈਆਂ, ਦੁੱਖ ਸੁੱਖ ਸਾਂਝਾ ਹੋ ਗਿਆ ਹਨਾ।
ਉਹ ਤਾਂ ਗੱਲ ਹੈਗੀ ਆ, ਕਿੰਨਾ ਕੁ ਟਾਈਮ ਆਏ ਲੋਕ ਸੁੱਕ ਕੇ ਆਪਾਂ ਮਿਲੀ ਜਾਵਾਂਗੇ, ਫਿਰ ਵੀ ਇੱਕ ਘਰ ਦੇ ਵਿੱਚ ਹੀ ਰਹਿੰਦੇ ਆ।
ਕੋਈ ਨਾ ਦੀਦੀ, ਕੁਛ ਨਹੀਂ ਹੁੰਦਾ ਗਾ, ਆਪੇ ਉਹ ਤਾਂ ਉਹ ਕਿਹੜਾ ਆਪਣੇ ਕੋਲ ਸਾਰਾ ਦਿਨ ਮੇਰੇ ਕੋਲ ਤਾਂ ਬਹਿੰਦੀ ਨਹੀਂ ਹੈਗੀ। ਮੈਨੂੰ ਐਂ ਹੁੰਦਾ ਵਧੀਆ ਸਗੋਂ ਦੀ ਦੂਰ ਹੀ ਰਵੇ। ਹੁਣ ਮੈਂ ਉੱਠਣ ਦੀ ਆਪ ਕੋਸ਼ਿਸ਼ ਕਰਦੀ ਸੀ, ਮੈਨੂੰ ਕਰਨ ਕਹਿੰਦਾ ਵੀ ਅਮਨ ਕੋਈ ਗੱਲ ਨਹੀਂ, ਤੂੰ ਪੈ ਜਾ ਦਸ ਮਿੰਟ।
ਕਿਤੇ ਕਿਤੇ ਤਾਂ ਮੇਰਾ ਐਂ ਜੀ ਕਰਦਾ ਹੁੰਦਾ ਵੀ ਮੈਂ ਨਾ ਦੀਦੀ ਨੂੰ ਫੋਨ ਕਰਕੇ ਦੱਸਦਾ, ਮੈਂ ਫੇਰ ਡਰਦੀ ਆ ਵੀ ਐਵੇਂ ਮਾਂ ਮੇਰੇ ਨਾਲ ਫੇਰ ਬੋਲੂਗੀ। ਤੈਨੂੰ ਪਤਾ ਹੀ ਆ ਦੀਦੀ ਤੋਂ ਮਾੜਾ ਜਿਹਾ ਚੱਲਦੇ ਨੇਗੇ, ਉਹ ਕਹਿ ਦਿੰਦੀ ਆ ਵੀ ਤੂੰ ਭਾਬੀ ਨਾਲ ਐਂ ਨਾ ਕਰਿਆ ਕਰ, ਫੇਰ ਮਾੜਾ ਜਿਹਾ ਟਿਕ ਜਾਂਦੀ ਆ। ਹੁਣ ਕੀ ਕਰਿਆ ਜਾਵੇ? ਲੋਕ ਵੀ ਨਾ, ਤੈਨੂੰ ਪਤਾ ਲੋਕਾਂ ਦਾ ਕੰਮ ਕੀ ਆ, ਲੋਕ ਤਾਂ ਨਾ ਉਂਗਲਾਂ ਲਾਉਣ ਤੇ ਹੈਗੇ ਹੈ, ਐਵੇਂ ਮੰਮੀ ਨੂੰ ਭੜਕਾਈ ਜਾਂਦੀ ਆ। ਐਦੂ ਤਾਂ ਚੰਗਾ ਘਰੇ ਰਵੇ, ਬਾਹਰ ਜਾਵੇ ਨਾ, ਆਪੇ ਨਾ ਲੋਕ ਕੁਛ ਕਹਿਣ।
ਹਾਂ, ਚਲ ਕੋਈ ਨਹੀਂ ਦੀਦੀ, ਮੈਂ ਚੱਲਾਂ ਤੁਹਾਡੇ ਨਾਲ ਰਸੋਈ 'ਚ?
ਨਾ ਨਾ, ਤੂੰ ਕੀ ਕਰਨ ਜਾਣਾ, ਮੈਂ ਤੇਰੇ ਵਾਸਤੇ ਨਾ, ਨਹੀਂ ਕੋਈ ਨਾ, ਤੂੰ ਬੈਠੀ ਰਹਿ।
ਉੱਥੇ ਬਾਅਦ ਚੱਲਦੀ ਹਾਂ।
ਮੇਰੀ ਗੱਲ ਸੁਣ, ਨਾਲੇ ਨਾ ਅੰਦਰ ਠੰਡ ਹੁੰਦੀ ਆ, ਨਾਲੇ ਆ ਸਿਰ ਤੇ ਮਾੜਾ ਮੋਟਾ ਕੁਛ ਲੈ ਲਿਆ ਕਰ ਹੈ, ਜਾਂ ਧੁੱਪੇ ਜਾ ਕੇ ਬੈਠ ਜਾ, ਮੈਂ ਉੱਥੇ ਤੇਰੇ ਵਾਸਤੇ ਮੁਰੱਬਾ ਲਿਆਉਣੀ ਆ, ਬੈਠੀ
ਧੁੱਪੇ ਦੀਦੀ, ਉਹ ਫਿਰ ਮੁੜ ਕੇ ਮੈਨੂੰ ਕਿਸੇ ਨਾਲ ਗੱਲਬਾਤ ਨਹੀਂ ਕਰਨ ਦਿੰਦੇ ਮੰਮੀ ਹੋਰੇ।
ਆ। ਚੱਲ ਜਿਵੇਂ ਤੇਰਾ ਜੀ ਕਰਦਾ ਨਾ ਉਵੇਂ ਕਰ ਲਾ, ਨਾਲੇ ਫਿਕਰ ਨਾ ਕਰੀ ਕਿਸੇ ਗੱਲ ਦੀ, ਠੀਕ ਆ ਨਾ? ਤੇਰੀ ਵੱਡੀ ਭੈਣ ਬੈਠੀ ਹੈਗੀ, ਤੇਰਾ ਹਰ ਇੱਕ ਸ਼ੌਂਕ ਪੂਰਾ ਕਰੂਗੀ। ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਤੂੰ ਮੈਨੂੰ ਬਸ ਇੱਕ ਆਵਾਜ਼ ਮਾਰਨੀ ਆ, ਮੈਂ ਜਿੱਥੇ ਮਰਜ਼ੀ ਹੋਵਾਂ ਤੇਰੇ ਵਾਸਤੇ ਮੈਂ ਹਾਜ਼ਰ ਹਾਂ, ਠੀਕ ਆ ਨਾ?
ਠੀਕ ਹੈ ਦੀਦੀ।
ਚੱਲ ਤੂੰ ਕੋਈ ਨਾ ਆਰਾਮ ਕਰ, ਮੈਂ ਤੇਰੇ ਵਾਸਤੇ ਮੁਰੱਬਾ ਲੈ ਕੇ ਆਉਂਦੀ
ਕੋਈ ਨਾ ਮੰਮੀ। ਕਿੰਨਾ ਕਰਦੇ ਆ ਦੀਦੀ ਮੈਨੂੰ, ਮੰਮੀ ਤਾਂ ਐਵੇਂ ਬੋਲੀ ਜਾਂਦੀ ਰਹਿੰਦੀ ਹੈ। ਦੱਸ ਫਿਰ ਕਿੱਡੀ ਕੀ ਗੱਲ ਹੈ ਜੇ ਜਵਾਕ ਨਹੀਂ ਦੇ ਸਕੇ ਤਾਂ ਤੁਹਾਨੂੰ ਪਿਆਰ ਤਾਂ ਤੁਹਾਨੂੰ ਕਰਦੇ ਨੇ। ਜੇ ਇਹਨਾਂ ਦੇ ਦਿਲ 'ਚ ਕੋਈ ਬੇਈਮਾਨੀ ਹੋਵੇ ਤਾਂ ਦੀਦੀ ਨਾਲ ਤੁਹਾਨੂੰ ਮਿੰਟੋ ਮਿੰਟੀ ਲੜਾ ਦੇ।
ਮੈਂ ਦੇਖਾਂ ਤਾਂ ਸਹੀ ਹੋ ਗਈ ਹੋਊ ਪਾਉਣ ਵਾਲੀ ਤਾਂ, ਇੰਨਾ ਤਾਂ ਕਿੱਡਾ ਕੁ ਹੋਊਗਾ, ਬਣਾ ਕੇ ਰੱਖ ਲੈਨੀ ਆ। ਚੱਲ ਵਧੀਆ ਹੋ ਗਈ ਗਿੱਠ ਸਾਰੇ ਦੀ, ਮੋਢੇ ਕੱਢ ਦੂੰ। ਆਹ ਭਾਂਡੇ ਜੇ ਕੀ ਖੜਕੀ ਜਾਂਦੇ ਆ, ਕੀ ਖੜਕਾਈ ਜਾਂਦੀ ਆ, ਦੇਖਾਂ ਤਾਂ ਸਹੀ। ਐ ਨੀ ਪਤਾ ਕੀ ਕੁਛ ਕਰੀ ਜਾਂਦੀ ਆ, ਦੇਖਦੀ ਆ ਕੀ ਕਰਦੀ ਆ। ਕੀ ਕਰਦੀ ਆ ਕੁੜੇ? ਹਾਂ,
ਹਾਂ। ਕੁਛ ਨੀ ਮੰਮੀ, ਰਾਤ ਨੂੰ ਮੁਰੱਬਾ ਪਾਉਂਦੀ ਸੀ।
ਪਾਉਂਦੀ ਸੀ ਰੱਬਾ ਇਹ।